ਮਿੰਟੂ ਜੀ, ਆਪਾਂ ਖਬਰਾਂ ਵੱਲ ਜਰਾ ਚੱਲ ਗਏ, ਉਸ ਤੋਂ ਪਹਿਲਾਂ ਇੱਕ ਸਾਡੇ ਕੋਲੇ ਪ੍ਰੈਸ ਨੋਟ ਆਇਆ ਹੋਇਆ ਹੈਗਾ, ਉਹ ਜ਼ਰੂਰ ਆਪਾਂ ਗੱਲਬਾਤ ਕਰ ਲਈਏ, ਫਿਰ ਉਸ ਤੋਂ ਬਾਅਦ ਆਪਾਂ ਗੱਲਾਂ ਬਾਤਾਂ, ਕਿਉਂਕਿ ਖਬਰਾਂ ਦੀ ਸਿਆਸਤ ਦੀ ਗੱਲਬਾਤ ਤਾਂ ਚੱਲਦੀ ਰਹਿੰਦੀ ਹੈ ਸਾਡੇ ਤੱਕ।
ਜੀ ਜੀ ਜ਼ਰੂਰ।
ਇਹ ਸਾਡੇ ਸਮਾਜ ਦਾ ਹੀ ਜਿਹੜੇ ਸਪੈਸ਼ਲ ਭਾਈਚਾਰਾ ਮਿੰਟੂ ਜੀ, ਸਪੈਸ਼ਲ ਕੈਟਾਗਰੀ ਦੇ ਵਿੱਚ ਆਉਂਦੇ ਆ ਅਪਾਹਜ, ਜਿਨ੍ਹਾਂ ਨੂੰ ਖਾਸ ਕਰਕੇ ਸਰਕਾਰ ਵੱਲੋਂ ਇੱਕ ਐਕਟ ਬਣਾਇਆ ਗਿਆ ਸੀ 2016 ਦੇ ਵਿੱਚ।
ਜੀ।
ਉਹ ਕਹਿੰਦੇ ਕਿ ਬਈ ਸਾਡੀਆਂ ਮੰਗਾਂ ਨੂੰ ਜਿਹੜਾ ਨਾ ਦਰਕਨਾਰ ਕੀਤਾ ਜਾ ਰਿਹਾ, ਸਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇੱਕ ਤਾਂ ਇਹ ਗੱਲ ਹੋ ਗਈ। ਦੂਜੀ ਗੱਲ ਉਲਟਾ ਇਹ ਹੋ ਗਿਆ, ਕਹਿੰਦੇ ਕਿ ਵੀ ਅਸੀਂ ਇਹਨਾਂ ਨੇ ਜੋ ਇਹਨਾਂ ਨੇ ਲਿਖਿਆ, ਕਹਿੰਦੇ ਕਿ ਅਸੀਂ ਮੁਜ਼ਾਹਰੇ ਵੀ ਕਰਕੇ ਦੇਖ ਲਏ ਜੀ ਬਹੁਤ ਜਗ੍ਹਾ ਦੇ ਉੱਤੇ, ਇੱਥੋਂ ਤੱਕ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਗਏ ਫਿਰੋਜ਼ਪੁਰ ਦੇ ਵਿੱਚ, ਸਾਨੂੰ ਕਹਿੰਦੇ ਕਿ ਕੀਤਾ ਕਿ ਉਹਨਾਂ ਨੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਰੱਖਿਆ ਸੀਗਾ, ਉੱਥੇ ਸਾਨੂੰ ਕਹਿੰਦੇ ਕਿ ਬਈ ਡੱਕਤਾ, ਪਹਿਲਾਂ ਹੀ ਬੱਸਾਂ ਦੇ ਵਿੱਚ ਫੜ ਲਿਆ, ਤਾੜ ਕੇ ਬੱਸਾਂ ਦੇ ਵਿੱਚ, ਤੇ ਕਹਿੰਦੇ ਕਿ ਬਾਈ ਕਹਿੰਦੇ ਉਸ ਤੋਂ ਬਾਅਦ ਚੜ੍ਹਾਈ ਕਰਤੀ, ਸਾਨੂੰ ਕਹਿੰਦੇ ਵਾਪਸ ਛੱਡ ਗਏ, ਕਹਿੰਦੇ ਕਿ ਬਾਈ ਮਿਲਣ ਵੀ ਨਹੀਂ ਦਿੱਤਾ ਗਿਆ। ਈਵਨ ਸਾਡੇ ਮਹਿਕਮੇ ਦੇ ਕਹਿੰਦੇ ਕਿ ਮੰਤਰੀ ਨੇ ਜਿਹੜੇ dr baljit kaur ਜੀ, ਉਹਨਾਂ ਨਾਲ ਵੀ ਅਸੀਂ ਮੁਲਾਕਾਤ ਕੀਤੀ, ਮੀਟਿੰਗ ਕੀਤੀ, ਉਸ ਤੋਂ ਬਾਅਦ ਸੀਐਮ ਸਾਹਿਬ ਤੱਕ ਵੀ ਅਸੀਂ ਮੀਟਿੰਗਾਂ ਫਰਿਆਦਾਂ ਜਿਹੜੀਆਂ ਕੀਤੀਆਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ ਪਿਆ ਮਿੰਟੂ ਜੀ। ਕਹਿੰਦੇ ਕਿ ਬਾਈ ਸਭ ਤੋਂ ਪਹਿਲੇ ਜਿਹੜੀ ਇਹਨਾਂ ਦੀ ਮੰਗ ਆ ਉਹ ਤਾਂ ਇਹ ਹੈ ਕਿ ਜਿਹੜਾ ਐਕਟ ਬਣਿਆ 2016, ਉਹਦੇ ਵਿੱਚ 4% ਇਹਨਾਂ ਦਾ ਕੋਟਾ ਨੌਕਰੀਆਂ ਦੇ ਵਿੱਚ, ਉਹ ਬੈਕਲੌਗ ਤੋਂ ਕਹਿੰਦੇ ਕਿ ਬਾਈ ਭਰ ਦਿਓ ਘੱਟੋ ਘੱਟ ਜਿਹੜੀਆਂ ਖਾਲੀ ਪਈਆਂ ਨੇ ਭਰਤੀਆਂ ਸਾਡੀਆਂ, ਨਾਲੇ ਸਰਕਾਰ ਨੂੰ ਇਸ਼ਤਿਹਾਰ ਲਾਉਣ।
ਕੋਟਾ ਇਹ ਪਿਛਲੀ ਸਰਕਾਰ ਦੇ ਵਿੱਚ ਵੀ ਨਹੀਂ ਸੀ ਭਰ ਹੋਈਆਂ, ਅਮਰਿੰਦਰ ਸਰਕਾਰ ਵੇਲੇ ਜਾਂ ਕਾਂਗਰਸ ਸਰਕਾਰ ਵੇਲੇ ਵੀ ਭਰ ਨਹੀਂ ਸੀ ਹੋਈਆਂ।
ਜੀ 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 ਜੀ। ਤਾਂ ਇਹਦੇ ਨਾਲ ਹੋਰ ਨੇ ਇਹਨਾਂ ਦੀਆਂ ਮੰਗੀਆਂ ਕਿ ਪੈਨਸ਼ਨ ਆ ਜਿਹੜੀ ਚੋਣਾਂ ਦੇ ਵੇਲੇ ਵਾਧਾ ਕੀਤਾ ਸੀ 2500 ਰੁਪਏ ਬਾਈ, ਉਹ ਦੇ ਦਿਓ ਸਾਨੂੰ ਘੱਟੋ ਘੱਟ। ਹੋਰ ਇਹਨਾਂ ਨੇ ਜਿਹੜੀਆਂ ਮਤਲਬ ਜੇ ਕੋਈ ਰੋਜੀ ਰੋਟੀ ਤੋਂ ਅਸਮਰਥ ਆ ਉਹਦੇ ਬੱਚਿਆਂ ਦੀ ਪੈਨਸ਼ਨ ਲਾ ਦਿਓ, ਕਹਿੰਦੇ ਕਿ ਬਾਈ ਕੁਝ ਚੀਜ਼ਾਂ ਹੋਰ ਆ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ, ਭਾਵ ਕਿ ਉਹ ਸਾਡੀਆਂ ਘੱਟੋ ਘੱਟ ਮੰਗਾਂ ਪੂਰੀਆਂ ਕਰ ਦਿਓ, ਕਹਿੰਦੇ ਕਿ ਬਾਈ।
ਮਤਲਬ ਕਿ ਉਹ ਮੰਗਾਂ ਜਿਹੜੀਆਂ ਉਹ ਤੁਸੀਂ ਪੂਰੀਆਂ ਕਰਨ ਵੱਲ ਤੁਰੋ ਤਾਂ ਸਹੀ, ਸਾਰੀਆਂ ਨਾ ਸਹੀ, ਜਿਹੜੀਆਂ ਜ਼ਰੂਰੀ ਖਾਸ ਤੌਰ ਤੇ ਜੋ ਰੁਜ਼ਗਾਰ ਨਾਲ ਜੁੜੀ ਸਭ ਤੋਂ ਵੱਡੀ ਮੰਗ ਆ ਕਿ ਉਹ ਤੇ ਪੂਰੀ ਕਰੋ ਪਹਿਲਾਂ।
ਜੀ ਜੀ ਜੀ
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪਿਛਲੀਆਂ ਸਰਕਾਰਾਂ ਨੇ ਵੀ ਇਹੀਓ ਕੀਤਾ, ਇਹਨਾਂ ਨੇ ਵੀ ਇਹੀਓ ਕੀਤਾ, ਇਹਨਾਂ ਤੇ ਤੇ ਡਾਂਗਾਂ ਮਾਰ ਦਿੰਦੇ ਨੇ।
ਜੀ ਜੀ ਜੀ।
ਤੁਸੀਂ ਸ਼ੁਕਰ ਕਰੋ ਇਹਨਾਂ ਨੇ ਤੇ ਜਿਹੜੇ ਬਦਲਾਅ ਵਾਲੇ ਆ, ਇਹਨਾਂ ਨੇ ਤੇ ਇਹਨਾਂ ਨੂੰ ਬੱਸਾਂ ਦੇ ਵਿੱਚ ਹੀ ਡੱਕਿਆ, ਇਹ ਤੇ ਡਾਂਗਾਂ ਮਾਰ ਦਿੰਦੇ ਨੇ।
ਗੱਲ ਠੀਕ
ਇਹ ਸਰਕਾਰਾਂ ਜਿਹੜੀਆਂ ਨੇ, ਹੁਕਮਰਾਨ ਨੇ ਜਿਹੜੇ, ਉਹ ਅੰਗਹੀਣਾਂ ਤੋਂ ਵੀ ਡਰੀ ਜਾਂਦੇ ਆ। ਯਾਨੀ ਇਹ ਇੰਨੀ ਡਰਪੋਕ ਮੰਡਲੀ ਆ ਕਿ ਜਿਹੜੇ ਸਾਡੇ ਸਤਿਕਾਰ ਦੇ ਪਾਤਰ ਆ, ਕਿਸੇ ਰਹਿਮ ਦੇ ਪਾਤਰ ਨਹੀਂ, ਸਾਡੇ ਸਤਿਕਾਰ ਦੇ ਪਾਤਰ ਆ ਜਿਹੜੇ ਲੋਕ, ਜਿਨ੍ਹਾਂ ਦੀ ਗੱਲ ਪਹਿਲ ਦੇ ਆਧਾਰ ਤੇ ਸੁਣਨੀ ਚਾਹੀਦੀ ਆ, ਇਹ ਤੇ ਉਹਨਾਂ ਤੋਂ ਵੀ ਡਰੀ ਜਾਂਦੇ, ਜਿਵੇਂ ਕਾਂ ਗੁਲੇਲੇ ਤੋਂ ਡਰਦਾ। ਸੋ ਇਹ ਚੀਜ਼ਾਂ ਨੇ ਕਿ ਬਈ ਧਿਆਨ ਦੇਣਾ ਚਾਹੀਦਾ। ਤੇ ਫਿਰੋਜ਼ਪੁਰ ਦੇ ਵਿੱਚ ਕਿੰਨੇ ਐਮਐਲਏ ਇਹਨਾਂ ਦੇ? ਚਲੋ ਮੁੱਖ ਮੰਤਰੀ ਨਾ ਸਹੀ, ਘੱਟੋ ਘੱਟ ਕੋਈ ਐਮਐਲਏ ਆ ਜਿਹੜਾ, ਉਹੀ ਬਾਂਹ ਫੜੇ ਵਫਦ ਦੇ ਰੂਪ ਦੇ ਵਿੱਚ ਕਿਸੇ ਨੂੰ ਖੜੇ ਜਾ ਕੇ ਗੱਲ ਰੱਖੇ।
ਜੇ ਫਿਰੋਜ਼ਪੁਰ ਇੱਦਾਂ ਹੋਇਆ ਤਾਂ। ਪਰ ਮੇਰਾ ਮੰਨਣਾ ਇਹ ਆ ਕਿ ਸਾਡੀਆਂ ਸਰਕਾਰਾਂ ਨੇ ਇਹਨਾਂ ਵਰਗਾਂ ਵੱਲ ਧਿਆਨ ਦੇਣਾ ਹੀ ਬੰਦ ਕੀਤਾ। ਜਿੱਥੇ ਕੋਈ ਬਹੁਤਾ ਵੱਡਾ ਵੋਟ ਬੈਂਕ ਨਹੀਂ, ਜਿੱਥੇ ਕੋਈ ਬਹੁਤ ਵੱਡਾ ਸੰਗਠਨਾਤਮਕ ਢਾਂਚਾ ਨਹੀਂ, ਜਥੇਬੰਦਕ ਢਾਂਚਾ ਨਹੀਂ, ਉੱਥੋਂ ਇਹ ਚੱਲਦੇ ਨੇ।
ਜੀ।
ਤੇ ਜੈ ਜਵਾਨ ਜੈ ਕਿਸਾਨ ਕਿਉਂ ਕਰਦੇ ਆ? ਡਰਦੇ। ਪੰਜਾਬ ਦੀ ਪੋਲਿਟਿਕਸ ਚੋਂ ਕਹੋ ਕਿ ਇਹਨਾਂ ਨੂੰ ਕਿ ਕਿਸਾਨ ਨੂੰ ਬਾਹਰ ਕੱਢ ਦਿਓ, ਤੁਹਾਡੀ ਐਸੀ ਤੈਸੀ ਕਰ ਦੇਣਗੇ ਤੁਹਾਡੀ।
ਗੱਲ ਠੀਕ ਹੈ
ਫਿਰਦੇ ਹੋ ਕਿ ਨਹੀਂ ਅੱਗੇ ਲੱਗੇ ਭੱਜੇ? ਠੀਕ ਹੈ, ਕਈ ਵਾਰ ਅਸੀਂ ਕਿਸਾਨਾਂ ਨੂੰ ਗਲਤ ਕਹਿ ਦਿੰਦੇ ਹਾਂ ਜਿੱਥੇ ਉਹ ਜ਼ਿਆਦਾ ਕਰਦੇ ਨੇ, ਜਿੱਥੇ ਕਿਤੇ ਕਿ ਦੂਸਰੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਅਸੀਂ ਉਹਨਾਂ ਨੂੰ ਕ੍ਰਿਟੀਸਾਈਜ਼ ਵੀ ਕਰਦੇ ਆ।
ਜੀ।
ਪਰ ਮੈਂ ਕਹਿੰਦਾ ਕਿ ਪੰਜਾਬ ਦੇ ਕਿਸਾਨ ਨੇ ਹੀ ਪੋਲੀਟੀਸ਼ੀਅਨ ਸਿੱਧੇ ਕੀਤੇ ਆ, ਇਹ ਤੁਹਾਨੂੰ ਮੰਨਣਾ ਪਊਗਾ। ਹਰਿਆਣੇ ਦੇ ਕੁਝ ਹਿੱਸੇ 'ਚ ਕਹਿ ਲਓ, ਕਿਉਂਕਿ ਉੱਥੇ ਤੁਹਾਨੂੰ ਪਤਾ ਮਾਮਲਾ ਥੋੜ੍ਹਾ ਜਿਹਾ ਉਲਟ ਹੋ ਜਾਂਦਾ ਪਰ ਪੰਜਾਬੀ ਕਿਸਾਨ ਨੇ ਜੇ ਕਿਤੇ ਇਸ ਸਿਆਸਤ ਦੇ ਭੂਤਰੇ ਸਾਧ ਨੂੰ ਨੱਥ ਪਾਈ ਹੈ ਤੇ ਇੱਥੇ ਪਾਈ ਆ।
ਜੀ।
ਇਹਨਾਂ ਦੀ ਮਜ਼ਾਲ ਹੈ, ਇਹਨਾਂ ਦੀ ਮਜ਼ਾਲ ਹੈ ਹਿੱਲ ਜਾਣ ਉਹਨਾਂ ਅੱਗੇ।
ਇਹ ਮੰਨਣੀ ਪੈਣੀ ਹੈ।
ਕਿਉਂ? ਕਿਉਂਕਿ ਉਹਨਾਂ ਦਾ ਵੋਟ ਬੈਂਕ ਹੈ, ਜੱਟ ਵੋਟ ਬੈਂਕ ਹੈ। ਐਸਾ ਵੋਟ ਬੈਂਕ ਤੁਹਾਨੂੰ ਮਤਲਬ ਕਿ ਛਿੱਤਰ ਮਾਰਨਗੇ ਉਹ ਪਿੰਡਾਂ 'ਚ ਗਿਆ ਨੂੰ। ਮਾਰਦੇ ਪਏ ਨੇ ਨਾ ਇੱਕ ਤਰ੍ਹਾਂ ਨਾਲ, ਜਦੋਂ ਵੜਨ ਹੀ ਨਹੀਂ ਦੇਣਾ ਕਿਸੇ ਨੂੰ ਪਿੰਡ 'ਚ। ਉਹ ਐਡਾ ਵੋਟ ਬੈਂਕ ਤਕੜਾ ਹੈ।
ਉਹ ਦੇਖ ਲਓ, ਲੁਧਿਆਣੇ ਦੇ ਵਿੱਚ ਉਹਨਾਂ ਨੇ ਜਾਮ ਕਰਕੇ ਰੱਖਿਆ, ਕਹਿੰਦੇ ਬਿੱਟੂ ਆਵੇ ਤਾਂ।
ਤੇ ਜਿਹੜੇ ਕਿਰਤੀ ਨੇ ਉਸ, ਕਿਉਂਕਿ ਕਮਜ਼ੋਰ ਵਰਗ ਹਮੇਸ਼ਾ ਖਿੰਡਿਆ ਰਹਿੰਦਾ।
ਹਾਂਜੀ ਜੀ
ਕੋਈ ਵੀ ਕਮਜ਼ੋਰ ਵਰਗ ਆ, ਖੁਸ਼ਹਾਲ ਵਰਗ ਸੰਗਠਨਾਤਮਕ ਤੌਰ ਤੇ ਬਹੁਤ ਮਜ਼ਬੂਤ ਹੁੰਦਾ ਹੈ। ਮੈਂ ਤੁਹਾਨੂੰ ਯਾਦ ਕਰਵਾ ਦਿੰਦਾ, ਅਮਰਿੰਦਰ ਸਿੰਘ ਦੇ ਜੱਦੀ ਸ਼ਹਿਰ ਪਟਿਆਲੇ 'ਚ ਕਿਰਤੀ ਗਏ। ਕਿਰਤੀ ਮਤਲਬ ਮਜ਼ਦੂਰ।
ਜੀ।
ਹਾਈਓ ਕਰਤੂਤ ਉਹਨਾਂ ਨਾਲ ਕੀਤੀ, ਉਹਨਾਂ ਨੂੰ ਕੁੱਟਿਆ। ਜਿਨ੍ਹਾਂ ਲੋਕਾਂ ਨੇ 5-5 ਮਰਲੇ ਪਲਾਟ ਦੇਣ ਦੇ ਵਾਅਦੇ ਕੀਤੇ, ਉਹਨਾਂ ਨੇ ਉਹਨਾਂ ਨੂੰ ਕੁੱਟ ਕੇ ਬੱਸਾਂ 'ਚ ਡੱਕ ਕੇ ਤੇ ਪਟਿਆਲੇ ਤੋਂ ਬਾਹਰ ਕੱਢ ਦਿੱਤਾ। ਸੋ ਇਹ ਹੁੰਦਾ ਹੈ, ਵਾਪਰਦਾ, ਪਰ ਇਹਨਾਂ ਮੰਗਾਂ ਵੱਲ ਤਵੱਜੋ ਦੇਣੀ ਚਾਹੀਦੀ ਹੈ।
ਜੀ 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 ਗੱਲ ਬਿਲਕੁਲ ਠੀਕ ਆ ਜੀ। ਇੱਧਰਲੇ ਪਾਸੇ ਕਬੀਰਾ ਜਟਵੈੜ, ਉਹ ਵੀ ਇਹੋ ਕਹਿੰਦੇ ਪਏ, ਕਹਿੰਦੇ ਕਿ ਜਿਹੜੇ ਬਾਈ ਇਹਨਾਂ ਦਾ ਦੁੱਖ ਆ ਜਿਹੜਾ ਪਹਿਲਾਂ ਹੀ ਆ, ਇਹ ਤਾਂ ਘਟਦੇ ਪਏ ਨੇ, ਇਹਨਾਂ ਦਾ ਦੁੱਖ ਘੱਟ ਕਰਨਾ ਚਾਹੀਦਾ, ਸਰਕਾਰ ਨੂੰ ਸੁਣਵਾਈ ਕਰਨੀ ਚਾਹੀਦੀ ਹੈ।
ਬਿਲਕੁਲ ਪਹਿਲ ਦੇ ਆਧਾਰ ਤੇ, ਔਰ ਇਹ ਕੋਈ ਭੀਖ ਨਹੀਂ ਹੈ।
ਜੀ ਜੀ।
ਤੁਸੀਂ ਰਿਜ਼ਰਵ ਕੋਟਾ ਉਹਨਾਂ ਨੂੰ ਦਿੱਤਾ ਹੈ ਤਾਂ ਉਹ ਪੂਰਾ ਕਰੋ।
ਜੀ ਜੀ।
ਜਿਵੇਂ ਸਪੋਰਟਸ ਕੋਟਾ ਹੈ, ਉਵੇਂ ਅੰਗਹੀਣ ਕੋਟਾ ਹੈ, ਤਾਂ ਤੁਸੀਂ ਉਸ ਬੈਕਲੌਗ ਨੂੰ ਭਰਦੇ ਕਿਉਂ ਨਹੀਂ ਜੇ?
ਜੀ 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 ਜੀ।
ਕੀ ਮਜਬੂਰੀ ਹੈ ਤੁਹਾਡੀ?